ਵੇਖਾਂਗਾ ਆ ਹੈਪੀ ਐ, ਮੈਨੂੰ ਲੱਗਦੀ ਗੱਲ ਪਰ ਕੁੜੇ
ਨਾਲ ਮੋੜੀ ਹੈ। ਹੁਣ ਕਹਿੰਦੇ ਟਵਿੰਕਲ ਦੀ ਕਬੱਡੀ ਹੈ ਪੀਤੂ, ਹੁਣ ਕੱਤੀਆਂ ਤੋਂ ਕਹਿੰਦੇ ਇਕਤਾਲੀ ਹੋਣ ਨੂੰ ਫਿਰਦੇ ਆ। ਆਓ ਸਾਹਮਣੇ ਬੱਲੇ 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 ਹੂ, ਆਓ ਫੜਿਆ ਗੁੱਟ, ਪਰ ਦੂਜੇ ਪਾਸੇ ਟਵਿੰਕਲ ਮਾਰਦੀ ਹੈ ਧੱਕੇ। ਆਓ ਸਾਹਮਣੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਟਵਿੰਕਲ ਹੈ। ਇੱਕ ਲੱਖਾਂ ਜਿਹਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਇਸ ਖਿਡਾਰੀ ਨੇ।
ਆਓ ਖੇਡ ਮੈਦਾਨ ਦੇ ਵਿੱਚ ਇਧਰ ਮਿੱਤਰ ਮਾਨ ਬੀਡੀਪੀਓ ਸਾਹਿਬ ਬੱਚੀਆਂ ਨੂੰ ਮਾਣ ਦੇ ਰਿਹਾ ਹੈ, ਪਿਆਰ ਦੇ ਰਿਹਾ ਹੈ, ਆਓ ਸਤਿਕਾਰ ਦੇ ਰਿਹਾ ਹੈ। ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ ਪੀਤੂ ਤਿਆਰੀ ਦੇ ਵਿੱਚ ਹੈ। ਆ ਵੇਖਾਂਗਾ ਆ ਹੈਪੀ ਐ, ਮੈਨੂੰ ਲੱਗਦੀ ਗੱਲ ਪਰ ਕੁੜੇ ਆ ਬਾਜ ਵਾਲੀ ਉਂਗਲ ਖੜੀ ਹੈ। ਪੁਆਇੰਟ ਰੇਡਰ ਦੇ ਸੇ ਧਾਵੀ ਦੇ ਸੇ ਜੁੜਦਾ ਆ। ਅਗਲੀ ਰੇਡ ਮੈਂ ਬੇਨਤੀ ਕਰਾਂ ਇਧਰੋਂ ਪਲੀਜ਼ ਬਾਹਰ ਚੱਲ ਜੀ, ਆਪਾਂ ਪਿੱਛੋਂ ਇਤਰਾਜ਼ ਕਰ ਰਹੀ ਸੰਗਤ, ਜਾਂ ਬਹਿ ਜਾਈਏ ਤੇ ਜਾਂ ਸਾਈਡ ਤੇ ਹੋ ਜਾਈਏ। ਸਾਰਿਆਂ ਨੂੰ ਬੇਨਤੀ ਹੈ ਇੱਕ ਸਾਈਡ ਤੇ ਹੋ ਜਾਈਏ ਮੇਰੇ ਵੀਰੋ। ਆਹ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ, ਵਾਹ ਵਾਹ, ਲੱਗਦਾ ਹੈ ਯੋਰ ਹੁੰਦੀ ਹੋਈ ਬੱਲੇ ਬੱਲੇ, ਪਰ ਪੁਆਇੰਟ ਰੇਡਰ ਦੇ ਸੇ ਧਾਵੀ ਦੇ ਸੇ। ਅਗਲੀ ਰੇਡ
ਸਾਊਂਡ ਵਾਲਾ ਵੀਰ, ਬੜੀ ਪਿਆਰੀ ਸਾਊਂਡ ਹੈ, ਗੁਰਦੀਪ ਲਾਈਟ ਐਂਡ ਸਾਊਂਡ ਹੈ, ਘੜੀਏ ਕੇ ਬਾਂਗਰ ਵਾਲੇ ਦੀ ਸਾਊਂਡ ਹੈ। ਆਓ ਸਾਹਮਣੇ ਕਹਿੰਦੇ ਅੱਜ ਖੇਡ ਦੇ ਮੈਦਾਨ ਦੇ ਵਿੱਚ ਇਹਨਾਂ ਖਿਡਾਰਨਾਂ ਨੂੰ ਮਾਣ ਦਿੱਤੇ ਜਾ ਰਹੇ, ਖਿਡਾਰਨਾਂ ਨੂੰ ਸਨਮਾਨ ਦਿੱਤੇ ਜਾ ਰਹੇ ਹੈ। ਹਰਵਿੰਦਰ ਸਿੰਘ ਜੀ ਯੂ ਐਸ ਏ ਵਾਲੇ, ਯੂਨੀਅਨ ਟਰੱਕਿੰਗ ਵਾਲੇ, ਯੂ ਐਸ ਏ ਵਾਲੇ, ਕੈਲੀਫੋਰਨੀਆ ਵਾਲੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਇਧਰਲੇ ਪਾਸੇ ਵੇਖਾਂਗੇ ਘੋਸ਼ਾਂ ਦੀ ਰੇਡ ਹੈ ਤੇ ਆਹ ਖਿਡਾਰ ਕਹਿੰਦੀ ਮੈਂ ਰੋਕਾਂ, ਮੈਂ ਡੱਕ ਪਾਵਾਂ। ਆਓ ਸਾਹਮਣੇ ਮੁਕਾਬਲਾ ਚੋਟੀ ਦਾ ਹੈ। ਚੱਕ ਲੈ ਤੇ ਰੋਟੀ
ਆਹ ਰੇਡ ਜਿਹੜੀ ਆ ਪੰਜ ਸੌ ਦੀ ਹੈ ਮੇਰੇ ਵੀਰੋ, ਪੰਜ ਸੌ ਦੀ ਆਹ ਜਿਹੜੀ ਰੇਡ ਪੈਣ ਲੱਗੀ ਹੈ। ਮਿੱਤਰ ਮਾਨ ਬੀਡੀਪੀਓ ਸਾਹਿਬ ਉਹਨਾਂ ਵੱਲੋਂ ਮੇਰੇ ਵੀਰੋ Bittu Kalo union trucking U S A ਵਾਲੇ, ਅਭਿਜੀਤ ਕਾਲੋ ਯੂ ਐਸ ਏ ਦੇ ਕੈਪਟਨ, ਤੇਜਾ ਵੀਲਾ ਅਮਰੀਕਾ ਰਹਿੰਦਾ, ਜਿਹੜੀ ਯਾਰੀ ਜੱਗੇ ਭੀਲੇ ਦੇ ਨਾਲ ਆਹ ਛੋਟੇ ਭਰਾ ਦੇ ਨਾਲ ਹੈ, ਪਰ ਸਾਹਮਣੇ ਵੇਖਾਂਗਾ ਪੁਆਇੰਟ ਰੇਡਰ ਦੇ ਸੇ। ਆ ਪੰਜ ਸੌ ਹੁਣ ਆਪਾਂ ਦੇ ਦਈਏ ਇਸ ਬੱਚੀ ਨੂੰ। ਆਹ ਵੱਡੇ ਪਿਆਰ ਵੱਡੇ ਸਤਿਕਾਰ, ਆਹ ਚੋਟੀ ਦਾ ਮੈਚ ਆ ਪੰਜ ਸੌ ਲੈ ਜਾ ਮੈਥੋਂ ਮੇਰਾ ਵੀਰ। ਅਮਨ ਦੀ ਰੇਡ ਤੇ ਬੋਲ ਠੱਠੇ ਵਾਲੇ ਦੀ। ਆਹ ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ। ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ।
ਖਤਮ ਕਹਾਣੀ।
ਸਾਹ ਭਿੰਡਰ ਕੈਨੇਡਾ ਦੇ ਨਾਲ ਹੈ ਤੇ ਸਾਹ ਭਿੰਡਰ ਦੀ ਯਾਰੀ ਹਰਮੀਤ ਸੰਧੂ ਸਰਪੰਚ ਦੇ ਨਾਲ ਹੈ ਤੇ ਹਰਮੀਤ ਸੰਧੂ ਹੋਣਾ ਦੇ ਨਾਲ ਸਾਡੇ ਭਰਾ ਔਰ ਮਾਣ ਵਾਲੀ ਗੱਲ ਹੈ, ਸੁਖਮਨ ਦਾ ਪਿਆਰ ਆ ਮੇਰੇ ਵੀਰੋ ਕਿ ਜੱਟ ਦਾ ਹਮਰ ਸੋਨਾਲੀਕਾ ਨੀਲੇ ਰੰਗ ਦਾ, ਨਾਠ ਗਿਆਰਾਂ ਵੀ ਸਫਾਰੀ ਵਾਂਗੂ ਭੱਜਦਾ, ਮਾੜੀ ਮੋਟੀ ਭੱਜ ਵਿੱਚ ਐਸਰ ਵੀ ਨਹੀਂ ਹੰਬਦਾ, ਫੌੜ ਨੂੰ ਬਣਾਤਾ ਹੀਰੋ ਉਹਦੀ ਭਾਜ ਨੇ, ਜੱਟਾਂ ਦੇ ਟਰੈਕਟਰ ਆ ਜੱਟਾਂ ਦੇ ਜਹਾਜ਼ ਨੇ।
ਜੱਟਾਂ ਲਈ ਜਹਾਜ਼ ਨੇ। ਮੇਰੀ ਬੇਨਤੀ ਹੈ ਖਿਡਾਰੀਆਂ ਨੂੰ, ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਬਿਨਾਂ ਦੇਰੀ ਕੀਤੇ। ਉਧਰ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਹੈ ਚੁਗਾਵਾ, ਜਿੱਥੇ ਕਹਿੰਦੇ ਦੋ ਤਰੀਕ ਨੂੰ ਵੱਡਾ ਖੇਡ ਮੇਲਾ ਹੋਵੇਗਾ। ਮਣੀ ਮੁਲਤਾਨੀ ਫਰਾਂਸ ਵਾਲਾ ਵੀਰ ਸੱਦੇ ਦਿੰਦਾ ਹੈ, ਗਿੱਧਾ ਕਮਾਨਪੁਰੀਆ ਢਿੱਲੋਂ ਫਰਾਂਸ ਵਾਲਾ ਸੱਦੇ ਦੇ ਰਿਹਾ ਹੈ, ਨਾਲ ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ, ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾ ਰਾਏ ਯੂ ਐਸ ਏ ਵਾਲਾ ਉਹ ਸੱਦੇ ਦੇ ਰਿਹਾ ਹੈ, ਜਤਿੰਦਰ ਯੂ ਐਸ ਏ ਸੱਦੇ ਦੇ ਰਿਹਾ ਹੈ, ਲਾਲੀ ਬੋਪਾ ਰਾਏ ਸੱਦੇ ਦਿੰਦੇ ਆ, Gagan U S A, Gora U S A, Harvinder Singh ji U S A, ਸਾਰੇ ਯੂ ਐਸ ਏ ਵਾਲੇ ਵੀਰਾਂ ਦਾ ਧੰਨਵਾਦ ਹੈ। ਦਵਿੰਦਰ ਸਿੰਘ ਜੀ ਕੁਤਬੀ ਨੰਗਲ ਵਾਲਿਆਂ ਦਾ ਧੰਨਵਾਦ ਹੈ।
ਸਾਰੇ ਸਤਿਕਾਰਯੋਗ ਵੀਰ ਹੈ, ਸਾਰੇ ਸਤਿਕਾਰਯੋਗ ਵੀਰ ਹੈ, ਯੂਨੀਅਨ ਟਰੱਕਿੰਗ ਵਾਲੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਾਂਗੇ। ਬਿੱਟੂ ਕਾਹਲੋਂ ਯੂ ਐਸ ਏ ਕੈਲੀਫੋਰਨੀਆ ਤੋਂ ਲਾਈਵ ਜੁੜਿਆ ਹੋਇਆ ਆ ਯਾਰਾਂ ਮਿੱਤਰਾਂ ਦੇ।
ਆਹ ਕਬੱਡੀ ਬਹੁਤ ਵਧੀਆ ਕਬੱਡੀ ਹੈ, ਸਿਰੇ ਦਾ ਮੈਚ ਹੈ, ਅਗਲਾ ਮੈਚ ਵੀ ਚੋਟੀ ਦਾ ਹੈ। ਆਹ ਕਹਿੰਦੇ ਵੱਡੀ ਰਕਮ ਲੱਗੀ ਹੋਈ ਹੈ, ਸਾਰੇ ਪ੍ਰਬੰਧਕ ਵੀਰਾਂ ਦਾ ਜ਼ੋਰ ਲੱਗਿਆ ਹੋਇਆ ਕਿ ਖੇਡ ਮੇਲਾ ਸਫਲ ਹੋਵੇ।
ਆ ਪੁਆਇੰਟ ਦੋ ਸੌ ਰੁਪਏ ਦਾ ਹੋਵੇਗਾ ਮਹਿੰਦਰ ਯੂ ਐਸ ਏ। ਆਓ ਆਓ ਲੱਗਦਾ ਜ਼ੋਰ, ਦੋ ਸੌ ਦੀ ਰੇਡ ਹੈ ਅਮਰੀਕਾ ਵਾਲੇ ਭਰਾਵਾਂ ਵੱਲੋਂ। ਆਓ ਵੇਖਾਂਗੇ ਹਰਵਿੰਦਰ ਯੂ ਐਸ ਏ ਵਾਲੇ ਦਾ ਵੀਰ ਟਵਿੰਕਲ ਵਾਸਤੇ ਦੋ ਸੌ ਰੁਪਈਆ ਵੱਡਾ ਮਾਣ ਕਰ ਗਿਆ। ਅਗਲੀ ਰੇਡ ਗੋਸਾ ਤਿਆਰ ਬਰ ਤਿਆਰ ਆ ਮੇਰੇ ਵੀਰੋ, ਆਹ ਗੋਸਾ ਤਿਆਰ ਬਰ ਤਿਆਰ ਆ। ਬਹੁਤ ਤਗੜਾ ਮੈਚ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ, ਪੁਆਇੰਟ ਪੁਆਇੰਟ ਰੇਡਰ ਦਾ ਧਾਵੀ ਦੇ। ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ। ਹੋਣਗੇ
ਆਓ ਕਹਿੰਦੇ ਅਮਨ ਕੌਡੀ ਪਾਉਣ ਦੇ ਲਈ ਵਧੀ ਹੋਈ ਹੈ, ਬਹੁਤ ਵੱਡਾ ਯੋਗਦਾਨ ਹੈ ਸਰਦਾਰ ਹਰਵਿੰਦਰ ਸਿੰਘ ਜੀ ਕਾਲੋ ਯੂ ਐਸ ਏ ਵਾਲਿਆਂ ਦਾ, ਬਹੁਤ ਵੱਡਾ ਸਤਿਕਾਰ ਆਪਾਂ ਕਰਦੇ ਆ। ਸਰਦਾਰ ਮਿੱਤਰਮਾਨ ਸਿੰਘ ਜੀ ਕਾਲੋ ਬੀਡੀਓ ਸਾਹਿਬ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਬਾ ਅਜੀਤ ਸਿੰਘ ਜੀ ਉਹਨਾਂ ਦਾ ਆਪਾਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਸਾਹਮਣੇ ਅਮਨ ਮਾਰਦੀ ਥਾਪੀਆਂ ਤੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ। ਉਧਰ ਸਾਡਾ ਵੀਰ ਹੈ ਬਜਿੱਤਰ ਸਿੰਘ ਗੋਰਾ ਯੂ ਐਸ ਏ ਵਾਲਾ
ਦਿੱਤੇ ਜਾ ਰਹੇ ਹੈ ਕਿ ਸਾਨੂੰ ਸਮਝੀ ਨਾ ਅੱਜ ਕੱਲ ਦੇ ਨਿਆਣੇ ਬੱਲੀਏ, ਅਸੀਂ ਖੁੰਗ ਹਾਂ ਪੁਰਾਣੇ ਬੱਲੀਏ, ਅਸੀਂ ਖੁੰਗ ਹਾਂ ਪੁਰਾਣੇ ਬੱਲੀਏ। ਆਹ ਚੋਟੀ ਦੇ ਸਟਾਰ ਵੀ ਗਰਾਊਂਡ ਦੇ ਵਿੱਚ ਆ ਗਏ ਐ। ਸਾਹਮਣੇ ਪੀਤੂ ਤੇ ਟਵਿੰਕਲ। ਆਹ ਵੇਖਾਂਗੇ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦੀ ਹੋਈ, ਇੱਕ ਅੰਕ ਦਾ ਵਾਧਾ ਕਰਦੇ ਹੋਏ।
ਨਾਲ ਮੋੜੀ ਹੈ। ਹੁਣ ਕਹਿੰਦੇ ਟਵਿੰਕਲ ਦੀ ਕਬੱਡੀ ਹੈ, ਪੀਤੂ ਹੁਣ ਕੱਤੀਆਂ ਤੋਂ ਕਹਿੰਦੇ ਇਕਤਾਲੀ ਹੋਣ ਨੂੰ ਫਿਰਦੇ ਆ। ਆਓ ਸਾਹਮਣੇ ਬੱਲੇ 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 ਹੂ, ਆਓ ਫੜਿਆ ਗੋਟਾ, ਪਰ ਦੂਜੇ ਪਾਸੇ ਟਵਿੰਕਲ ਮਾਰਦੀ ਆ ਧੱਕੇ। ਆਓ ਸਾਹਮਣੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਟਵਿੰਕਲ ਹੈ। ਇੱਕ ਲੱਖਾਂ ਜਿਹਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਇਸ ਖਿਡਾਰੀ ਨੇ।
ਆਓ ਖੇਡ ਮੈਦਾਨ ਦੇ ਵਿੱਚ ਇਧਰ ਮਿੱਤਰ ਮਾਨ ਬੀਡੀਪੀਓ ਸਾਹਿਬ ਬੱਚੀਆਂ ਨੂੰ ਮਾਣ ਦੇ ਰਹੇ ਹੈ, ਪਿਆਰ ਦੇ ਰਿਹਾ ਹੈ, ਆਓ ਸਤਿਕਾਰ ਦੇ ਰਿਹਾ ਹੈ। ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ ਪੀਤੂ ਤਿਆਰੀ ਦੇ ਵਿੱਚ ਹੈ। ਆ ਵੇਖਾਂਗਾ, ਆ ਹੈਪੀ ਹੈ, ਮੈਨੂੰ ਲੱਗਦੀ ਗੱਲ, ਪਰ ਕੁੜੇ ਆ ਬਾਜ ਵਾਲੀ ਉਂਗਲ ਖੜੀ ਹੈ। ਪੁਆਇੰਟ ਰੇਡਰ ਦੇ ਸੇ, ਧਾਵੀ ਦੇ ਸੇ ਜੁੜਦਾ ਆ। ਅਗਲੀ ਰੇਡ ਮੈਂ ਬੇਨਤੀ ਕਰਾਂ ਇਧਰੋਂ ਪਲੀਜ਼ ਬਾਹਰ ਚੱਲ ਜੀ, ਆਪਾਂ ਪਿੱਛੋਂ ਇਤਰਾਜ਼ ਕਰ ਰਹੀ ਸੰਗਤ, ਜਾਂ ਬਹਿ ਜਾਈਏ ਤੇ ਜਾਂ ਸਾਈਡ ਤੇ ਹੋ ਜਾਈਏ। ਸਾਰਿਆਂ ਨੂੰ ਬੇਨਤੀ ਹੈ ਇੱਕ ਸਾਈਡ ਤੇ ਹੋ ਜਾਈਏ ਮੇਰੇ ਵੀਰੋ। ਆਹ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ, ਵਾਹ ਵਾਹ, ਲੱਗਦਾ ਹੈ ਯੋਰ ਹੁੰਦੀ ਹੋਈ ਬੱਲੇ ਬੱਲੇ, ਪਰ ਪੁਆਇੰਟ ਰੇਡਰ ਦੇ ਸੇ, ਧਾਵੀ ਦੇ ਸੇ। ਅਗਲੀ ਰੇਡ
ਸਾਊਂਡ ਵਾਲਾ ਵੀਰ ਬੜੀ ਪਿਆਰੀ ਸਾਊਂਡ ਹੈ, ਗੁਰਦੀਪ ਲਾਈਟ ਐਂਡ ਸਾਊਂਡ ਹੈ, ਘੜੀਏ ਕੇ ਬਾਂਗਰ ਵਾਲੇ ਦੀ ਸਾਊਂਡ ਹੈ। ਆਓ ਸਾਹਮਣੇ ਕਹਿੰਦੇ ਅੱਜ ਖੇਡ ਦੇ ਮੈਦਾਨ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਮਾਣ ਦਿੱਤੇ ਜਾ ਰਹੇ, ਖਿਡਾਰੀਆਂ ਨੂੰ ਸਨਮਾਨ ਦਿੱਤੇ ਜਾ ਰਹੇ ਹੈ। ਹਰਵਿੰਦਰ ਸਿੰਘ ਜੀ ਯੂ ਐਸ ਏ ਵਾਲੇ, ਯੂਨੀਅਨ ਟਰੱਕਿੰਗ ਵਾਲੇ, ਯੂ ਐਸ ਏ ਵਾਲੇ, ਕੈਲੀਫੋਰਨੀਆ ਵਾਲੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਇਧਰਲੇ ਪਾਸੇ ਵੇਖਾਂਗੇ ਘੋਸ਼ਾਂ ਦੀ ਰੇਡ ਹੈ ਤੇ ਆਹ ਖਿਡਾਰੀ ਕਹਿੰਦੀ ਮੈਂ ਰੋਕਾਂ, ਮੈਂ ਡੱਕ ਪਾਵਾਂ। ਆਓ ਸਾਹਮਣੇ ਮੁਕਾਬਲਾ ਚੋਟੀ ਦਾ ਹੈ। ਚੱਕਲੇ ਤੇ ਵੇਖੀ
ਆਹ ਰੇਡ ਜਿਹੜੀ ਆ ਪੰਜ ਸੌ ਦੀ ਹੈ ਮੇਰੇ ਵੀਰੋ, ਪੰਜ ਸੌ ਦੀ ਆਹ ਜਿਹੜੀ ਰੇਡ ਪੈਣ ਲੱਗੀ ਹੈ। ਮਿੱਤਰ ਮਾਨ ਬੀਡੀਪੀਓ ਸਾਹਿਬ ਉਹਨਾਂ ਵੱਲੋਂ ਮੇਰੇ ਵੀਰੋ ਬਿੱਟੂ ਕਾਲੋ ਜੂਨੀਅਰ ਟਰੱਕਿੰਗ ਯੂਐਸਏ ਵਾਲੇ, ਅਭਿਜੀਤ ਕਾਲੋ ਯੂਐਸਏ ਦੇ ਕੈਪਟਨ, ਤੇਜਾ ਵੀਲਾ ਅਮਰੀਕਾ ਰਹਿੰਦਾ, ਜਿਹੜੀ ਯਾਰੀ ਜੱਗੇ ਭੀਲੇ ਦੇ ਨਾਲ ਆ, ਛੋਟੇ ਭਰਾ ਦੇ ਨਾਲ ਹੈ, ਪਰ ਸਾਹਮਣੇ ਵੇਖਾਂਗਾ ਪੁਆਇੰਟ ਰੇਡਰ ਦੇ ਸੇ। ਆ ਪੰਜ ਸੌ ਹੁਣ ਆਪਾਂ ਦੇ ਦਈਏ ਇਸ ਬੱਚੀ ਨੂੰ। ਆਹ ਵੱਡੇ ਪਿਆਰ ਵੱਡੇ ਸਤਿਕਾਰ, ਆ ਚੋਟੀ ਦਾ ਮੈਚ ਆ ਪੰਜ ਸੌ ਲੈ ਜਾ ਮੈਥੋਂ ਮੇਰਾ ਵੀਰ। ਅਮਨ ਦੀ ਰੇਡ ਤੇ ਬੋਲ ਠੱਠੇ ਵਾਲੇ ਦੇ। ਆਹ ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ। ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ।
ਖਤਮ ਕਹਾਣੀ।
ਸਾਹ ਭਿੰਡਰ ਕੈਨੇਡਾ ਦੇ ਨਾਲ ਹੈ ਤੇ ਸਾਹ ਭਿੰਡਰ ਦੀ ਯਾਰੀ ਹਰਮੀਤ ਸੰਧੂ ਸਰਪੰਚ ਦੇ ਨਾਲ ਹੈ ਤੇ ਹਰਮੀਤ ਸੰਧੂ ਹੋਣਾ ਦੇ ਨਾਲ ਸਾਡੇ ਭਰਾ। ਔਰ ਮਾਣ ਵਾਲੀ ਗੱਲ ਹੈ, ਸੁਖਮਨ ਦਾ ਪਿਆਰ ਆ ਮੇਰੇ ਵੀਰੋ ਕਿ ਜੱਟ ਦਾ ਹਮਰ ਸੋਨਾਲੀਕਾ ਨੀਲੇ ਰੰਗ ਦਾ, ਨਾਠ ਗਿਆਰਾਂ ਵੀ ਸਫਾਰੀ ਵਾਂਗੂ ਭੱਜਦਾ, ਮਾੜੀ ਮੋਟੀ ਭੱਜ ਵਿੱਚ ਐਸਰ ਵੀ ਨਹੀਂ ਹੰਬਦਾ, ਫੌੜ ਨੂੰ ਬਣਾਤਾ ਹੀਰੋ ਉਹਦੀ ਭਾਜ ਨੇ ਜੱਟਾਂ ਦੇ ਟਰੈਕਟਰ ਆ ਜੱਟਾਂ ਦੇ ਜਹਾਜ਼ ਨੇ।
ਮੇਰੀ ਬੇਨਤੀ ਆ ਖਿਡਾਰੀਆਂ ਨੂੰ, ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਬਿਨਾਂ ਦੇਰੀ ਕੀਤੇ। ਉਧਰ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਹੈ ਚੁਗਾਵਾ, ਜਿੱਥੇ ਕਹਿੰਦੇ ਦੋ ਤਰੀਕ ਨੂੰ ਵੱਡਾ ਖੇਡ ਮੇਲਾ ਹੋਵੇਗਾ। ਮਣੀ ਮੁਲਤਾਨੀ ਫਰਾਂਸ ਵਾਲਾ ਵੀਰ ਸੱਦੇ ਦਿੰਦਾ ਹੈ, ਗਿੱਧਾ ਕਮਾਨਪੁਰੀਆ ਢਿੱਲੋਂ ਫਰਾਂਸ ਵਾਲਾ ਸੱਦੇ ਦੇ ਰਿਹਾ ਹੈ, ਨਾਲ ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ, ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾ ਰਾਏ ਯੂ ਐਸ ਏ ਵਾਲਾ ਉਹ ਸੱਦੇ ਦੇ ਰਿਹਾ ਹੈ, ਜਤਿੰਦਰ ਯੂ ਐਸ ਏ ਸੱਦੇ ਦੇ ਰਿਹਾ ਹੈ, ਲਾਲੀ ਬੋਪਾ ਰਾਏ ਸੱਦੇ ਦਿੰਦੇ ਆ। ਸਰਬਕੋਟੀਆ ਢੇਰ ਸਾਰੀਆਂ ਮੁਬਾਰਕਾਂ। ਗੁਰਪ੍ਰੀਤ ਆਦੀ ਸਾਡਾ ਵੀਰ ਜਹਾਂਗੀਰ ਵਾਲਾ ਤੇ ਨਾਲ ਸਾਡਾ ਵੀਰ ਹੈ ਗੁਰਵੰਤ ਆਦੀ ਜਹਾਂਗੀਰ ਵਾਲਾ। ਉਹ ਵੀਰ ਸਾਡੇ ਐਨ ਆਰ I ਭਰਾ ਕਹਿੰਦੇ ਕਿ ਸਰਬਕੋਟ ਕੇ ਸੁੱਖੇ ਦਾ ਸਨਮਾਨ ਪੰਡੋਰੀ ਬਣਾਏ ਜੇ ਕੱਲ ਦੇ ਕਬੱਡੀ ਕੱਪ ਤੇ ਸੋਨੇ ਦੇ ਕੈਂਠੇ ਨਾਲ ਕੀਤਾ ਜਾਣਾ।
ਆਓ ਸੋਨੇ ਦਾ ਕੈਂਠਾ ਸਰਬ ਕੁੱਟੀਏ ਸੁੱਖੇ ਨੂੰ ਪਾਇਆ ਜਾਣਾ ਹੈ। ਮਾਣ ਹੈ ਕੈਂਠੇ ਵਾਲਾ ਪੁੱਛੇ ਤੇਰਾ ਨਾਂ।